ਸਿਮਰਤ ਵੀ ਨਾ ਬਹੁਤ ਖਲਾਰਾ ਪਾਉਂਦੀ ਹੈ, ਪਤਾ ਨਹੀਂ ਕੀ ਕੀ ਸਾਰਾ ਖਲਾਰਿਆ ਹੁੰਦਾ ਵਾ। ਤੂੰ ਸਟੱਡੀ ਕਰਦੀ ਆ ਤੇ ਉਹ ਚੱਕ ਲਿਆ ਕਰ ਆਪਣਾ, ਪੂਰਾ ਟੇਬਲ ਤੇ ਖਲਾਰਾ ਭਰਿਆ ਹੁੰਦਾ ਆ। ਸਿਮਰਤ ਨੂੰ ਵੀ ਨਾ ਕੋਈ ਨਹੀਂ ਪਤਾ ਲੱਗਦਾ ਕੁਛ ਵੀ।
ਭਾਬੀ, ਕੀ ਗੱਲ, ਤੁਸੀਂ ਇਕੱਲੇ ਬੋਲੀ ਜਾਂਦੇ ਪਏ ਜੇ?
ਬੋਲਣਾ ਕੀ ਆ ਭਾਜੀ, ਆਹ ਦੇਖ ਲਓ ਸਿਮਰਨ ਦੇ ਹਾਲ।
ਭਾਬੀ, ਭਾਜੀ।
ਹਾਂ, ਤੁਸੀਂ ਭਾਜੀ ਆ।
ਉਹ ਮੈਂ ਤੁਹਾਡੇ ਤੋਂ ਛੋਟਾ ਵਾਂ, ਤੁਸੀਂ ਮੈਨੂੰ ਨਾਮ ਲੈ ਕੇ ਬੁਲਾਇਆ ਕਰੋ ਤੇ ਨਾਲੇ ਤੁਸੀਂ ਮੈਨੂੰ ਨਾ ਦਿਓਰ ਨਾ ਸਮਝੋ, ਮੈਂ ਤੁਹਾਡਾ ਭਰਾ ਹੀ ਆ।
ਉਹ ਨਾ ਮੈਨੂੰ ਏਦਾਂ ਆ ਨਾ, ਅਸਲ ਵਿੱਚ ਮੈਨੂੰ ਝਾਕਾ ਜਿਹਾ ਹੀ ਲੱਗ ਜਾਂਦਾ ਆ। ਵੇਖੋ, ਹੈ ਤੇ ਤੁਸੀਂ ਛੋਟੇ ਆ, ਪਰ ਮੈਨੂੰ ਪਤਾ ਨਹੀਂ, ਮੈਨੂੰ
ਉਹ ਨਹੀਂ ਭਾਬੀ, ਕਾਹਦਾ ਝਾਕਾ ਲੱਗਣਾ, ਦੱਸੋ ਮੈਨੂੰ?
ਮੈਨੂੰ ਏਦਾਂ ਲੱਗਦਾ ਕਿ ਐਵੇਂ ਬਸ ਅਹ, ਨਿਕਲਦਾ ਹੀ ਨਹੀਂ ਆ ਮੇਰੇ ਮੂੰਹ ਚੋਂ। ਅਹ, ਨਹੀਂ, ਹੁਣ ਅੱਜ ਤੋਂ ਮੈਂ ਅਰਜਨ ਹੀ ਕਿਹਾ ਕਰੂੰਗੀ।
ਹਾਂ, ਤੁਸੀਂ ਮੇਰਾ ਨਾਂ ਲੈ ਕੇ ਬੁਲਾਣਾ ਵਾ ਤੇ ਮੈਨੂੰ ਭਾਜੀ ਨਹੀਂ ਕਹਿਣਾ।
ਹਾਂ ਠੀਕ, ਬਿਲਕੁਲ।
ਮੈਨੂੰ ਬੜਾ ਔਕਵਰਡ ਜਿਹਾ ਫੀਲ ਹੁੰਦਾ, ਮੇਰੀ ਭਾਬੀ ਹੋਵੇ ਤੇ ਮੈਨੂੰ ਭਾਜੀ ਕਵੇ, ਮੈਂ ਛੋਟਾ ਤੁਹਾਡੇ ਤੋਂ ਕਿੰਨਾ।
ਨਹੀਂ ਨਹੀਂ, ਉਹ ਤਾਂ ਤੇਰੀ ਗੱਲ ਠੀਕ ਹੈ, ਮੈਨੂੰ ਵੀ ਬੜਾ ਚਾਅ ਆ ਕਿ ਮੈਂ ਛੋਟੇ ਦਿਓਰ ਨੂੰ ਛੋਟੇ ਤਰ੍ਹਾਂ ਹੀ ਲਵਾਂ, ਹਨਾ। ਤੇ
ਤੁਸੀਂ ਹੁਣ ਭੁੱਲ ਜਾਓ, ਤੁਸੀਂ ਮੈਨੂੰ ਭਰਾ ਦੇ ਤੌਰ ਤੇ ਲੈਣਾ, ਠੀਕ ਆ?
ਪੱਕਾ ਠੀਕ ਹੈ?
ਮੈਂ ਕਿਹਾ ਬਿਲਕੁਲ।
ਚੱਲ ਠੀਕ ਹੈ, ਫਿਰ ਮੇਰੀ ਗੱਲ ਸੁਣ, ਮੈਂ ਤੂੰ ਮੇਰਾ ਵੀਰ ਆ, ਫਿਰ ਮੈਂ ਤੈਨੂੰ ਰੱਖੜੀ ਬੰਨ੍ਹ ਸਕਦੀ ਆ?
ਲੈ ਆਹ ਤੇ ਭਾਬੀ ਮੇਰੇ ਦਿਲ ਦੀ ਗੱਲ ਕਰਤੀ ਤੁਸੀਂ।
ਸਹੀ ਗੱਲ ਹੈ, ਮੈਨੂੰ ਨਾ ਮੈਨੂੰ ਬੜਾ ਹੀ ਚਾਅ ਆ ਵੀ ਰੱਖੜੀ ਦਾ। ਤੈਨੂੰ ਪਤਾ ਹੀ ਆ ਸਾਡਾ ਭਰਾ ਬਾਹਰ ਆ ਤੇ ਕਦੀ ਰੱਖੜੀ ਬੰਨੀ ਨਹੀਂ ਆਪਾਂ, ਉਹਨੂੰ ਪੋਸਟ ਕਰ ਦਈਦੀ ਆ, ਬਟ ਉਹਦੇ ਗੁੱਟ ਤੇ ਨਹੀਂ ਕਦੀ ਬੰਨ ਕੇ ਵੇਖੀ ਹੈਗੀ। ਤੇ ਤੂੰ ਮੇਰਾ ਵੀਰ ਆ, ਅੱਜ ਤੋਂ ਬਾਅਦ ਫਿਰ ਮੈਂ ਤੈਨੂੰ ਰੱਖੜੀ ਬੰਨ ਲਿਆ ਕਰਾਂ।
ਮੈਂ ਤੇ ਆਪ ਬੜਾ ਖੁਸ਼ ਹਾਂ, ਮੇਰੇ ਕੜੇ ਦੇ ਨਾਲ ਮੇਰੇ ਗੁੱਟ ਤੇ ਮੇਰੀ ਨਾ ਭਾਬੀ ਪਲੱਸ ਭੈਣ ਰੱਖੜੀ ਬੰਨੂਗੀ, ਹੈ ਨਾ?
ਹਾਂ ਚੱਲ ਠੀਕ ਹੈ, ਫਿਰ ਅੱਜ ਤੋਂ ਬਾਅਦ ਤੂੰ ਅਰਜਨ, ਠੀਕ ਹੈ?
ਹਾਂਜੀ।
ਠੀਕ ਹੈ, ਪੱਕਾ ਫਿਰ ਹੁਣ ਦੱਸ।
ਹਾਂ, ਤੁਸੀਂ ਵੀ ਮੇਰੇ ਨਾਲ ਪ੍ਰੋਮਿਸ ਕਰੋ।
ਹਾਂ।
ਮੈਂ ਤੁਹਾਡੇ ਮੂੰਹ ਤੋਂ ਅੱਜ ਇਹ ਨਹੀਂ, ਅੱਜ ਤੋਂ ਬਾਅਦ ਇਹ ਨਹੀਂ ਸੁਣਨਾ ਕਿ ਤੁਸੀਂ ਮੈਨੂੰ ਭਾਜੀ ਕਹੋ ਆਣ ਕੇ।
ਨਹੀਂ, ਮੈਂ ਨਾ ਮੈਂ ਬੜੇ ਚਿਰ ਤੋਂ ਚਾਹੁੰਦੀ ਸੀਗੀ ਵੀ ਮੈਨੂੰ ਏਦਾਂ ਲੱਗਦਾ ਸੀ ਕਿ ਵੈਸੇ ਝਾਕਾ ਜਿਹਾ ਇੱਕ ਲੱਗਦਾ ਸੀ ਕਿ ਮੈਨੂੰ ਲੱਗਦਾ ਕਿ ਸ਼ਾਇਦ ਅ, ਮੰਮੀ ਨਾ ਫੀਲ ਕਰਨ ਕਿ ਹਨਾ ਕਿੱਦਾਂ ਅਰਜਨ ਅਰਜਨ ਕਰਦੀ ਫਿਰਦੀ ਆ, ਤਾਂ ਕਰਕੇ।
ਉਹ ਨਹੀਂ ਨਹੀਂ, ਕੋਈ ਐਡੀ ਗੱਲ ਨਹੀਂ ਗੀ, ਤੁਸੀਂ ਬਸ ਮੈਨੂੰ ਇਸ ਤਰ੍ਹਾਂ ਹੀ ਆ, ਲੋੜ ਪਈ ਤੇ ਤੁਸੀਂ ਮੇਰੇ ਕੰਨ ਤੋਂ ਫੜ ਕੇ ਖਿੱਚ ਦਿਆ ਕਰੋ ਜੇ ਮੈਂ ਕਿਤੇ ਗਲਤੀ ਕਰੂੰਗਾ, ਇੰਨੀ ਨਹੀਂ ਚਿਰ।
ਨਹੀਂ, ਫੇਰ ਜੇ ਤੂੰ ਫੇਰ ਤੇ ਮੈਂ ਆਪਣਾ ਪੂਰਾ ਹੱਕ ਜਮਾਉਂਗੀ ਤੇਰੇ ਉੱਪਰ ਤੇ ਫੇਰ ਤੂੰ ਛੱਡ ਦੇ।
ਹਾਂ, ਬਿਲਕੁਲ ਬਿਲਕੁਲ ਬਿਲਕੁਲ।
ਉਹ ਦੱਸ ਕੀ ਖਾਊਂਗਾ, ਕੁਛ ਲੈ ਕੇ ਆਵਾਂ ਤੇਰੇ ਲਈ?
ਤੁਸੀਂ ਨਾ ਪਹਿਲਾਂ ਖਲਾਰਾ ਸਾਂਭੋ ਫਿਰ।
ਆ ਖਲਾਰਾ ਸਿਮਰਤ ਦੇ ਆ ਸਾਰੇ ਕੰਮ, ਵੇਖ ਲੈ ਉਹਨੂੰ ਕਿਹਾ ਕਰ ਕਿ ਵੇਲਾ ਉਹਦੀਆਂ ਉੱਥੇ ਬੁੱਕਸ ਪਈਆਂ ਆ, ਜਿੱਥੇ ਬਹਿੰਦੀ ਉੱਥੇ ਖਲਾਰਾ ਪਾ ਜਾਂਦੀ ਆ।
ਉਹ ਭਾਬੀ, ਤੁਸੀਂ ਨਾ ਉਹਦੀ ਨਾ ਚਿੰਤਾ ਕਰੋ, ਉਹ ਹੈ ਇਦਾਂ ਦੀ ਆ, ਉਹ ਪਤਾ ਨਹੀਂ ਹੁੰਦਾ ਲੰਮੇ ਉੱਥੇ ਪਏਗੀ, ਕਿਤਾਬ ਉਹਦੀ ਇੱਥੇ ਹੋਏਗੀ।
ਆਹੋ ਨ- ਹਾਂ ਸਹੀ ਗੱਲ ਹੈ, ਨਿਆਣਿਆਂ ਵਾਲੇ ਕੰਮ ਆ ਨਾ, ਵੱਡੀ ਹੋ ਗਈ ਹੈ ਪਰ ਕੰਮ ਉਹੀ ਨਿਆਣਿਆਂ ਵਾਲੇ ਹੀ ਆ।
ਮੈਂ ਤੇ ਆਪ ਉਹਦਾ ਪਤਾ ਨਹੀਂ ਇੰਨੀ ਕਦੋਂ ਵੱਡੀ ਹੋਣਾ ਈ।
ਚੱਲ ਕੋਈ ਨੀ, ਸਾਡੇ ਸਿਰ ਤੇ ਹੀ ਆ ਹਨਾ, ਵੱਡੇ ਭੈਣ ਭਰਾਵਾਂ ਸਿਰ ਤੇ ਹੀ ਬਚ- ਬਚਪਨ ਆ ਉਹਦੇ ਵਿੱਚ।
ਚਲੋ ਕੋਈ ਨਹੀਂ, ਤੁਸੀਂ ਕਰੋ। ਹਾਂ, ਫਿਰ ਆਪਾਂ ਨਾ ਚਾਹ ਪੀਨੇ ਕੱਪ ਕੱਪ ਹੈਂ।
ਹਾਂ ਚੱਲ ਠੀਕ ਹੈ, ਮੈਂ ਚਾਹ ਲੈ ਕੇ ਆਉਂਦੀ ਆ।
ਹਾਂਜੀ
ਅੱਜ ਤੋਂ ਫਿਰ ਪੱਕਾ ਅਰਜਨ ਅਰਜਨ ਹੀ ਹੋਇਆ ਕਰਨੀ ਆ, ਹੈਂ?
ਹਾਂਜੀ ਹਾਂਜੀ, ਜ਼ਰੂਰ ਜ਼ਰੂਰ।
ਠੀਕ ਆ।
ਭਾਬੀ, ਕੀ ਕਰਨ ਲੱਗੇ ਜੇ?
ਸਿਮਰਤ, ਮੈਂ ਤੈਨੂੰ ਅੱਜ ਇੱਕ ਖੁਸ਼ੀ ਵਾਲੀ ਗੱਲ ਦੱਸਾਂ। ਮੈਨੂੰ ਹਾਂ, ਮੈਨੂੰ ਸਭ ਤੋਂ ਜ਼ਿਆਦਾ ਪਤਾ ਖੁਸ਼ੀ ਕੀ ਹੋਈ ਅੱਜ?
ਖੁਸ਼ੀ ਵਾਲੀ ਗੱਲ ਕੀ?
ਅਰਜਨ, ਮੈਂ ਨਾ ਅਰਜਨ ਨੂੰ ਭਾਜੀ ਕਹਿੰਦੀ ਸੀ ਨਾ, ਤੇ ਅਰਜਨ ਨੇ ਅੱਜ ਮੈਨੂੰ ਕੀ ਕਿਹਾ ਕਿ ਭਾਜੀ ਨੀ ਮੈਨੂੰ ਕਹਿਣਾ, ਤੁਸੀਂ ਮੈਨੂੰ ਮੇਰਾ ਨਾਂ ਲਿਆ ਕਰੋ, ਮੈਂ ਛੋਟਾ ਵਾਂ ਤੁਹਾਡੇ ਤੋਂ, ਹਨਾ।
ਹਾਂ।
ਤੇ ਮੈਨੂੰ ਬੜੀ ਖੁਸ਼ੀ ਹੋਈ। ਇੱਕ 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 ਸਿਮਰਤ, ਮੈਨੂੰ ਹੋਰ ਬੜੀ ਖੁਸ਼ੀ ਹੋਈ।
ਵਾਹ।
ਪਤਾ ਮੈਨੂੰ ਉਹਨੇ ਕੀ ਕਿਹਾ? ਕਹਿੰਦਾ ਤੂੰ ਨਾ ਮੈਨੂੰ ਭਾਬੀ ਜੀ ਤੁਸੀਂ ਮੈਨੂੰ ਰੱਖੜੀ ਬੰਨਿਆ ਕਰੋ, ਹਨਾ।
ਤੈਨੂੰ ਪਤਾ ਮੈਂ ਕਿੰਨੇ ਸਾਲ ਤੋਂ ਆਪਣੇ ਭਰਾ ਨੂੰ ਰੱਖੜੀ ਨਹੀਂ ਬੱਧੀ, ਪੋਸਟ ਹੀ ਕਰਦੀ ਆ ਹਰ ਵਾਰੀ ਹਨਾ।
ਹਾਂਜੀ ਹਾਂਜੀ ਪਤਾ ਮੈਨੂੰ।
ਮੈਨੂੰ ਬੜੀ ਖੁਸ਼ੀ ਆ ਕਿ ਮੈਂ ਰੱਖੜੀ ਬੰਨਣੀ ਆ ਉਹਨੂੰ।
ਭਾਬੀ, ਵੀਰੇ ਨੇ ਨਾ ਇੱਕ ਵਾਰੀ ਨਹੀਂ, ਬੜੀ ਵਾਰੀ ਇਹ ਚੀਜ਼ ਕਹਿ ਚੁੱਕਿਆ ਵਾ।
ਯੈਸ।
ਮੰਮੀ ਨਾਲ ਵੀ ਉਹਦੇ ਨਾਲ ਇਹੋ ਹੀ ਗੱਲ ਕਰਨਾ ਕਿ ਭਾਬੀ ਨੇ ਜਦੋਂ ਦੇ ਇਸ ਘਰ ਵਿੱਚ ਆਏ ਨਾ, ਭਾਬੀ ਦਾ ਲੱਗਦਾ ਤੇ ਮੈਂ ਛੋਟਾ ਦੇ ਰਿਹਾ, ਪਰ ਭਾਬੀ ਨੇ ਮੈਨੂੰ ਭਾਜੀ ਭਾਜੀ ਕਰਕੇ ਬੋਲਦੇ ਆ। ਮੈਂ ਨਾ ਕਿਸੇ ਦਿਨ ਭਾਬੀ ਨੂੰ ਕਹਿ ਹੀ ਦੇਣਾ ਕਿ ਭਾਬੀ, ਮੇਰਾ ਨਾਮ ਨਹੀਂ ਲਿਆ ਕਰੋ, ਐਵੇਂ ਮੈਨੂੰ ਭਾਜੀ ਭਾਜੀ ਨਾ ਕਰਿਆ ਕਰੋ, ਮੈਨੂੰ ਆਪਣੇ ਆਪ ਨੂੰ ਵੱਡਾ ਜਿਹਾ ਫੀਲ ਹੁੰਦਾ। ਮੈਂ ਤਾਂ ਸਗੋਂ ਵੀਰੇ ਨੂੰ ਇੱਕ ਦੋ ਵਾਰੀ ਆਪ ਹੀ ਕਹਿ ਤਾ, ਮੈਂ ਕਿਹਾ ਮਾੜੀ ਗੱਲ, ਸਗੋਂ ਤੇਰਾ ਰੋਬ ਰਹੂਗਾ ਘਰ 'ਚ।
ਰਹਿੰਦਾ।
ਕਹਿੰਦਾ ਮੈਨੂੰ ਨੀ ਰੋਬ ਰੂਪ ਚਾਹੀਦਾ, ਮੈਨੂੰ ਤੇ ਇਹੋ ਜਿਹੀ ਭਾਬੀ ਚਾਹੀਦੀ ਜਿਹੜਾ ਮੇਰੇ ਤੋਂ ਕੰਨ ਫੜੇ ਤੇ ਮੈਨੂੰ ਕੰਮ ਦੱਸਿਆ ਕਰੇ ਕਿ ਚੱਲ ਆਹ ਕੰਮ ਕਰ।
ਨਹੀਂ, ਮੈਨੂੰ ਵੀ ਬੜਾ ਚਾਅ ਆ ਸਿਮਰਤ ਕਿ ਦੇ ਉਹ ਦੇਰ ਵਾਲਾ ਰਿਸ਼ਤਾ ਜਿਹੜਾ ਦਿਓਰ ਵਾਲਾ ਹੀ ਵਧੀਆ ਲੱਗਦਾ ਵਾ ਹਨਾ। ਬੰਦਾ ਡਾਂਟ ਵੀ ਲੈਂਦਾ, ਗਾਲਾਂ ਵੀ ਕੱਢ ਲੈਂਦਾ ਹਨਾ, ਜਿੱਦਾਂ ਮਰਜ਼ੀ ਕਰ ਲੈਂਦਾ।
ਹਾਂ ਬਿਲਕੁਲ ਭਾਬੀ। ਹਾਂ ਹਾਂ ਬਿਲਕੁਲ, ਇਹ ਤੇ ਗੱਲ ਸਹੀ ਭਾਬੀ।
ਪਰ ਨਾ ਮੈਨੂੰ ਉਹ ਤੈਨੂੰ ਪਤਾ ਬਾਹਰ ਰਹਿੰਦਾ ਸੀਗਾ ਤੇ ਮੈਨੂੰ ਏਦਾਂ ਝਾਕਾ ਜਿਹਾ ਬਣਿਆ ਸੀ ਉਹ ਤੋਂ ਹਨਾ। ਹੁਣ ਜਿੱਦਾਂ ਦਾ ਆਇਆ ਵਾ ਨਾ, ਉਦਾਂ ਦਾ ਮੈਨੂੰ ਬੜਾ ਇਹ ਲੱਗਦਾ ਕਿ ਜਿੱਦਾਂ ਮਤਲਬ ਉਹ ਏਦਾਂ ਲੱਗਦਾ ਕਿ ਇੱਕ ਭੈਣ ਭਰਾਵਾਂ ਦਾ ਰਿਸ਼ਤਾ ਜਿਹਾ ਹਨਾ। ਹੁਣ ਮੈਨੂੰ ਮੈਨੂੰ ਅੱਜ ਇੰਨੀ ਕੁ ਖੁਸ਼ੀ ਹੋਣ ਡਈ, ਮੈਂ ਤੈਨੂੰ ਦੱਸ ਹੀ ਨਹੀਂ ਸਕਦੀ ਕਿ ਮੈਂ ਅਰਜਨ ਨੂੰ ਰੱਖੜੀ ਬੰਨਣੀ ਆ।
ਚੱਲ ਕੋਈ ਨਾ ਭਾਬੀ, ਇਹ ਵੀ ਤੇਰਾ ਚਾਅ ਪੂਰਾ ਹੋ ਗਿਆ।
ਫਿਰ ਤੂੰ ਏਦਾਂ ਕਰਨੀ ਆ, ਅਸੀਂ ਅੱਗੇ ਤੂੰ ਇਕੱਲੀ ਭੈਣ ਸੀ ਨਾ ਅਰਜਨ ਦੀ, ਹੁਣ ਦੋ ਭੈਣਾਂ ਹੋ ਗਈਆਂ।
ਕੀ? ਹਾਂ ਜ਼ਰੂਰ ਭਾਬੀ, ਉਹ ਤੇ ਵੈਸੇ ਤੁਹਾਨੂੰ ਅੱਗੇ ਭੈਣਾਂ ਵਾਂਗੂ ਰੱਖਦਾ ਵਾ, ਭਾਬੀ ਘੱਟ ਤੇ ਭੈਣ ਜ਼ਿਆਦਾ ਕਹਿ ਦਿੰਦਾ।
ਹਾਂ
ਜਦੋਂ ਬਾਹਰ ਵੀ ਸੀ ਨਾ ਕਿਤੇ ਫੋਨ ਫਾਨ ਕਰਕੇ ਪੁੱਛਣਾ ਨਾ ਕਿ ਭਾਬੀ ਠੀਕ ਹੈ, ਉਹਨੇ ਕਹਿਣਾ ਭਾਬੀ ਭੈਣ ਠੀਕ ਹੈ। ਮੈਂ ਕਿਹਾ ਕਿਹੜੀ ਭਾਬੀ ਭੈਣ?
ਹਾਂ
ਕਹਿੰਦਾ ਲੈ ਭਾਬੀ ਨੂੰ ਭੈਣ ਹੀ ਕਿਹਾ ਜਾਂਦਾ, ਮੇਰੇ ਲਈ ਤੇ ਭੈਣਾਂ ਵਰਗੀ ਵੱਡੀ ਮੇਰੇ ਤੋਂ।
ਫਿਰ ਆਪਾਂ ਸਿਮਰਤ ਪਤਾ ਕੀ ਕਰਨਾ ਆ, ਆਪਾਂ ਏਦਾਂ ਕਰਨਾ ਆ ਕਿ ਅੱਜ ਜਦੋਂ ਸਿਹਰਾ ਬੰਨਣਾ ਆ ਨਾ, ਫਿਰ ਆਪਾਂ ਦੋਨੋਂ ਜਣੀਆਂ ਸਿਹਰਾ ਬੰਨਾਂਗੇ ਉਹਨੂੰ।
ਹਾਂ ਹਾਂ ਲੈ ਭਾਬੀ, ਇਹ ਗੱਲ ਪੁੱਛਣ ਵਾਲੀ ਗੱਲ ਹੈ? ਸਾਰਾ ਕੰਮ ਤਾਂ ਤੁਸੀਂ ਆਪ ਅੱਗੇ ਹੋ ਕੇ ਕਰਨਾ, ਇੱਕ ਨਹੀਂ ਦੋ ਦੋ ਫਰਜ਼ ਨਿਭਾਉਣੇ ਤੁਸੀਂ।
ਹਾਂ ਸਹੀ ਗੱਲ ਹੈ, ਹੁਣ ਤੇ ਮੇਰੀ ਜ਼ਿੰਮੇਵਾਰੀ ਹੋਰ ਵੱਧ ਗਈ ਆ ਨਾ।
ਬਿਲਕੁਲ ਬਿਲਕੁਲ।
ਚੱਲ ਇੱਕ ਇੱਕ ਗੱਲ ਹੀ ਉਹ ਮੈਂ ਟੈਨਸ਼ਨ ਫ੍ਰੀ ਹੋ ਗਈ ਆ, ਮੈਂ ਚਾਹ ਮੰਗਣ ਡਿਆ, ਮੈਂ ਚਾਹ ਦੇਵਾਂ ਉਹਨੂੰ?
ਹਾਂ ਹਾਂ, ਚਾਹ ਦੇ ਆਓ ਤੁਸੀਂ।
ਹਾਂ ਠੀਕ ਆ। ਬੱਚੇ ਵੀ ਨਾ ਉੱਠ ਕੇ ਚੱਲ ਜਾਂਦੇ ਈ, ਉਹਦਾ ਅਰਜਨ ਦੇ ਵੀ ਕੰਮ ਵੇਖ ਲਾ, ਏਦਾਂ ਹੀ ਸਭ ਕੁਛ ਛੱਡ ਕੇ ਗਾਂਹ ਗਿਆ ਵਾ।
ਭਾਬੀ, ਤੁਸੀਂ ਕੀ ਕਰਦੇ ਪਏ ਜੇ?
ਕਰਨਾ ਕੀ ਆ, ਆ ਸੌਂ ਕੇ ਉੱਠ ਕੇ ਚੱਲ ਗਿਆ ਵਾ ਤੇ ਤੈਨੂੰ ਪਤਾ ਨਹੀਂ ਕਿ ਆ ਚੱਕਣੇ ਹੁੰਦੇ ਆ ਕੋ।
ਉਹ ਮੇਰੀ ਗੱਲ ਸੁਣੋ, ਵੀਰੇ ਦਾ ਫੋਨ ਆਇਆ ਵਾ ਤੇ ਵੀਰੇ ਨੂੰ ਲੈਣ ਜਾਣਾ ਵਾ, ਤੇ ਆਓ ਤੁਸੀਂ ਮੇਰੇ ਨਾਲ ਚੱਲੋ।
ਹਾਂ ਅੱਛਾ। ਅਮ ਅਰਜਨ ਮੇਰਾ ਤੇ ਕੰਮ ਬੜਾ ਪਿਆ ਹੀ ਪੁੱਤ ਜੇ।
ਉਹ ਭਾਬੀ ਕੀ ਸਾਰੀ ਦਿਹਾੜੀ ਕੰਮ ਕੰਮ ਕੰਮ। ਆਓ ਚੱਲੀਏ, ਨਾਲੇ ਆਪਾਂ ਕੁਝ ਖਾ ਪੀ ਕੇ ਆਵਾਂਗੇ, ਨਾਲੇ ਆਪਾਂ ਵੀਰੇ ਨੂੰ ਲੈ ਕੇ ਆਉਂਦੇ ਆ।
ਵੀਰੇ ਨੂੰ ਬਾਅਦ ਚ ਲੈ ਕੇ ਆਉਂਦੇ ਆ ਤੇ ਪਹਿਲਾਂ ਏਦਾਂ ਮੈਂ ਕਰਦੀ ਆ ਕਿ ਮੈਂ ਲੱਗੀ ਫੇਰ ਝਾੜੂ ਤੇ ਤੂੰ ਲਿਆ ਪੋਚਾ ਤੇ ਮਾਰ ਫਿਰ, ਜੇ ਤੂੰ ਮੇਰਾ ਭਰਾ ਵਾ ਤੇ ਭਰਾ ਵਾਲੇ ਕੰਮ ਕਰ, ਉੱਠ ਜਾ ਵੀ, ਉੱਠ ਕੇ ਤੇ ਮਿੰਟੋ ਮਿੰਟ ਚੱਲ ਹੁਣ ਮੇਰੇ ਨਾਲ।
ਨਹੀਂ, ਮੈਂ ਨਹੀਂ ਆਣਾ ਹੁਣ, ਰਹਿਣ ਦਿਓ ਤੁਸੀਂ ਨਾ ਆਪਣੇ ਕੰਮ ਆਪ ਕਰੋ।
ਆਹ ਗੱਲ ਗਲਤ ਆ, ਆਹ ਕੰਮ ਗਲਤ ਅਰਜਨ ਫਿਰ ਤੇਰੇ ਲਈ।
ਮੈਂ ਤੁਹਾਨੂੰ ਕੋਈ ਖਵਾਉਣ ਲੈਣ ਚੱਲਿਆ ਨਾ,
ਨਹੀਂ ਏਦਾਂ ਨਹੀਂ ਆ। ਚੱਲ ਠੀਕ ਹੈ ਕੋਈ ਨਹੀਂ, ਫਿਰ ਮੈਂ ਜਲਦੀ ਜਲਦੀ ਕਰ ਲਾਂ, ਫਿਰ ਆਪਾਂ ਚੱਲਦੇ ਆ।
ਪਰ ਟਾਈਮ ਨਾਲ ਆਇਓ।
ਨਹੀਂ ਜਲਦੀ। ਅੱਛਾ ਮੇਰੀ ਇੱਕ ਗੱਲ ਸੁਣ, ਤੂੰ ਨਾ ਮੇਰਾ ਪੁੱਤ ਏਦਾਂ ਕਰ ਕਿ ਪਹਿਲਾਂ ਨਾ ਅਵੀ ਦੀ ਫੀਸ ਤਾਰਨ ਵਾਲੀ ਆ, ਮੈਂ ਤੈਨੂੰ ਫੀਸ ਕੱਢ ਦਿੰਨੀ ਆ ਤੇ ਵੀ ਜਾ ਕੇ ਤੇ ਫੀਸ ਤਾਰਿਆ, ਠੀਕ ਆ?
ਹੂੰ, ਠੀਕ ਆ,
ਤੇ ਫਿਰ ਤੈਨੂੰ ਮੈਂ ਦੱਸਦੀ ਆ ਕਿ ਬਾ ਗਾਂਹ ਨਾ ਆਪਾਂ ਕਿਤੇ ਜਾਣਾ ਆ ਆਪਾਂ ਕਿਸੇ ਰਿਸ਼ਤੇਦਾਰ ਕੋ, ਤੇ ਤੇਰੇ ਵੀਰ ਜੀ ਮੈਨੂੰ ਕਹਿੰਦੇ ਸੀਗੇ ਕਿ ਤੁਸੀਂ ਅਰਜਨ ਨੂੰ ਲੈ ਜੀ ਤੇ ਤੂੰ ਜਾਵੀਂ, ਤੇ ਫਿਰ ਆਪਾਂ ਉੱਥੇ ਵੀ ਜਾਵਾਂਗੇ ਤੇ ਨਾਲੇ ਆਪਾਂ ਬਾਜ਼ਾਰੋਂ ਵੀ ਹੋਵਾਂਗੇ, ਆਪਣੇ ਤੇਰੇ ਵੀਰ ਜੀ ਨੂੰ ਲੈਵਾਂਗੇ।
ਚਲੋ ਠੀਕ ਆ। ਪਰ ਤੁਹਾਨੂੰ ਟਾਈਮ ਕਿੰਨਾ ਲੱਗੂ ਮੈਨੂੰ ਉਹ ਦੱਸੋ,
ਵੱਧ ਤੋਂ ਵੱਧ ਪੰਦਰਾਂ ਵੀਹ ਮਿੰਟ ਬਸ ਇਹ ਤੋਂ।
ਜਲਦੀ ਕਰ ਲਓ, ਉਹਨਾਂ ਚਿਰ ਮੈਂ ਉਹ ਕੰਮ ਕਰ ਆਉਣਾ ਆਪਣਾ।
ਹਾਂ ਹਾਂ ਤੂੰ ਕਰ ਲੈ, ਜਲਦੀ ਕਰ ਲੈ, ਫੀਸ ਫੀਸ ਆ ਰਿਹਾ ਮੇਰੇ ਪੁੱਤ ਜਾ ਕੇ ਉਹਨਾਂ ਚਿਰ।
ਚਲੋ ਠੀਕ ਹੈ, ਠੀਕ ਹੈ, ਠੀਕ ਹੈ।
ਠੀਕ ਹੈ।
ਅਰਜੁਨ ਨੇ ਨਾ ਤਾਂ ਮੇਰੇ ਸਾਰੀ ਟੈਨਸ਼ਨ ਹੀ ਖਤਮ ਕਰਤੀ ਓ, ਜਿੱਦਾਂ ਦਾ ਮੈਨੂੰ ਕਹਿ ਗਿਆ ਭਾਜੀ ਦਾ ਬੋਝ ਮੇਰੇ ਸਿਰ ਤੋਂ ਲਾਹਿਆ ਈ ਓ। ਇਹ ਗੱਲ ਬੜੀ ਵਧੀਆ ਹੋਈ ਓ। ਵਾਵਾ ਹੁਣ ਮੈਂ ਉਹਨੂੰ ਆਰਡਰ ਜੇ ਮਾਰ ਲੈਣੀ, ਸਾਰੇ ਕੰਮ ਵੀ ਕਰ ਦਿੰਦਾ ਆ, ਨਾਲੇ ਵਾਵਾ ਬੱਚਿਆਂ ਵਾਂਗੂ ਫੀਲ ਹੁੰਦਾ ਵਾ ਜਿੱਦਾਂ ਬੱਚਾ ਹੀ ਆ। ਚੱਲ ਵਧੀਆ ਆ, ਦੇਰ ਵੀ ਤੇ ਭਰਾ ਹੀ ਹੁੰਦੇ ਆ, ਤੈਨੂੰ ਪਤਾ ਅਸਲ ਭਰਾ ਤੇ ਇਹੀ ਹੁੰਦੇ ਆ। ਆਪਣੇ ਭਰਾ ਦੇ ਪਿੱਛੇ ਛੱਡ ਆਈਦੇ ਆ ਤੇ ਇੱਥੇ ਇਹੋ ਹੀ ਭਰਾ ਹੁੰਦੇ ਆ ਸਾਰੇ ਮੁੜ ਕੇ ਜਿੰਨਾ ਸਾਡੇ ਸਦਾ ਸਾਡੇ ਨਾਲ ਰਹਿਣਾ ਹੁੰਦਾ ਵਾ। ਮੇਰੀ ਗੱਲ ਸੁਣ ਰਾਜੇ।
ਹਾਂਜੀ ਭਾਬੀ। ਹਾਂਜੀ।
ਹਾਂ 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 ਯਾਰ ਮੈਨੂੰ ਤੇਰਾ ਹੁਣ ਕੋਈ ਸਮਝ ਨੀ, ਤੇਰਾ ਸਗੋਂ ਆਹ ਵਧੀਆ ਈ ਵਿਆਹ ਕਰਾ ਕੇ ਬੱਚਾ ਜੰਮ ਲਿਆ, ਘੱਟੋ ਘੱਟ ਪੜਨ ਦੀ ਲੋੜ ਪਵੇ ਨਾ ਪਵੇ ਚੰਗੀ ਗੱਲ। ਮੈਂ ਤਾਂ ਖਪੀ ਪਈ।
ਬੱਚਾ ਸਾਹਮਣਾ ਕਿਤੇ ਬੜਾ ਸੌ- ਸੌਖਾ ਹੈ ਨਾ, ਐਵੇਂ ਤੂੰ ਕਹੀ ਜਾਂਦੀ ਆ।
ਹੂੰ।
ਅੱਛਾ ਮੇਰੀ ਗੱਲ ਤਾਂ ਸੁਣ।
ਹਾਂ।
ਸਿਮਰਨ, ਭਲਾ ਮੈਂ ਹਾਂ ਤੇਰੀ ਜਿਹੜੀ ਭਾਬੀ ਆ ਤੇ ਤੇਰਾ ਵੀਰ, ਤੇ ਮੈਂ ਹਾਂ ਮੈਨੂੰ ਨਾ ਕੋਈ ਨਾ ਕੋਈ ਲੱਗਦੀ ਪਈ ਕੋਈ ਗੱਲਬਾਤ ਹੈ, ਤੈਨੂੰ ਨੀ ਲੱਗਦਾ ਇਹਨਾਂ ਦਾ ਕੁਛ?
ਹਾਂ ਹਾਂ ਤੇਰਾ ਦਿਮਾਗ ਪਾਗਲ ਆ? ਇਹ ਕਿੱਦਾਂ ਦੀ ਤੂੰ ਗੱਲ ਕਰ ਦਿੱਤੀ? ਅੱਜ ਤੇ ਤੂੰ ਸਾਡੇ ਘਰੇ ਕਿੰਨੇ ਟਾਈਮ ਬਾਅਦ ਆਈ ਆ, ਵਿਆਹ ਤੋਂ ਬਾਅਦ ਤੂੰ ਹੁਣ ਜਾ ਕੇ ਆਰ ਕੇ ਗੇੜਾ ਮਾਰਿਆ, ਉਹ ਵੀ ਜਦੋਂ ਤੂੰ ਕਾਲਜ।
ਬਸ ਭਾਬੀ, ਆਪਣੇ ਪਹੁੰਚਦੇ ਪਹੁੰਚਦੇ ਉਹਨਾਂ ਨੇ ਪਹੁੰਚ ਹੀ ਜਾਣਾ ਵਾ।
ਲੋ ਜੀ, ਬਸ ਹੁਣ ਇਹੀ ਵੇਖਣਾ ਬਾਕੀ ਰਹਿ ਗਿਆ ਸੀ। ਬੇਸ਼ਰਮੀ ਦੀ ਵੀ ਨਾ ਇੱਕ ਹੱਦ ਹੁੰਦੀ ਹੈ। ਕੀ ਕਰਨਾ ਮੈਂ ਵੈਸੇ? ਦੱਸਦੀ ਆ ਕੀ ਚੰਨ ਚਾੜਨ ਦੀ ਤੇਰੀ ਭਾਬੀ।
ਮੈਂ ਭਾਬੀ ਨੂੰ ਕਹਿੰਦੀ ਭਾਬੀ ਚੁੱਕ ਲਾ ਵੀਰਾ।
ਓਹੋ, ਤੂੰ ਜੋ ਹੀ ਚੁੱਕਣ ਵਾਸਤੇ ਸਾਰਾ ਕੁਝ ਰੱਖ ਉੱਥੇ।
ਕਿਉਂ?
ਗੱਲ ਕਵਾਂ ਮੈਂ, ਗੁੱਸਾ ਨਾ ਕਰੀ, ਕੱਲੀ ਖਲੋ ਕੇ ਬੜਬੜਾਨ ਨਹੀਂ ਆ।
ਹਾਂ।
ਆ ਬਾਹਰ ਜਿਹੜੀ ਸਾਰੇ ਸ਼ਹਿਰ ਨੂੰ ਮਹੱਲੇ ਨੂੰ ਫਿਲਮ ਵਿਖਾਣੀ ਹੈ ਨਾ, ਇਹ ਆਪਣੇ ਘਰ ਹੀ ਰੱਖ ਫਿਲਮ।
ਕਿਹੜੀ ਫਿਲਮ ਦੀਦੀ?
ਆ ਜਿਹੜੀ ਤੇਰੀ ਭਰਜਾਈ ਤੇ ਨਾਲ ਤੁਰਿਆ ਜਾਂਦਾ ਉਹਦਾ ਦਿਓਰ, ਸ਼ਰਮ ਤਾਂ ਉਹਨਾਂ ਨੂੰ ਜਰਾ ਹੀ ਨਹੀਂ ਨੀਗੀ। ਕਿਵੇਂ ਦੰਦੀਆਂ ਕੱਢ ਕੱਢ ਕੇ ਤੁਰੇ ਫਿਰਦੇ ਨੇ, ਕਿਵੇਂ ਇੱਕ ਦੂਜੇ ਦੇ ਕੰਨ 'ਚ ਗੱਲਾਂ ਕਰਦੇ ਨੇ, ਕਿਵੇਂ ਨਾਲ ਜੁੜ ਜੁੜ ਕੇ ਤੁਰਦੀ ਹੈ। ਉਹਨੂੰ ਸ਼ਰਮ ਨਹੀਂ ਜਰਾ ਮਾਸਾ ਵੀ ਹੈਗੀ ਕਿ ਸਵੇਰੇ ਮੇਰਾ ਬੰਦਾ ਗਿਆ, ਰਾਤੀਆਂ ਦਾ ਉਹਨੂੰ ਉੱਲੂ ਬਣਾਉਂਦੀ ਫਿਰਦੀ ਹੈ ਤੇ ਦਿਓਰ ਦੇ ਨਾਲ। ਮੈਨੂੰ ਤਾਂ ਬੋਲਣ ਲੱਗੇ ਵੀ ਸ਼ਰਮ ਆਉਂਦੀ ਹੈ।
ਤੁਸੀਂ ਕੌਣ ਜੇ? ਤੁਸੀਂ ਕੌਣ ਜੇ?
ਲੈ,
ਤੁਸੀਂ ਸਾਡੇ ਘਰ ਦੇ ਮੈਂਬਰ ਜੇ? ਤੁਹਾਡਾ ਕੀ ਹੱਕ ਬਣਦਾ ਮੇਰੀ ਭਾਬੀ ਬਾਰੇ ਇੰਨੀ ਚੀਜ਼ ਬੋਲਣ ਦਾ? ਤੁਹਾਨੂੰ ਪਤਾ ਵੀ ਉਹਨਾਂ ਦੋਵਾਂ ਦਾ ਕੀ ਰਿਸ਼ਤਾ ਵਾ?
ਉਹ ਚੁੱਪ ਕੀਤੀ ਰਹਿ।
ਉਹਨੂੰ ਨਾ ਭਰਾ, ਮੇਰੀ ਤੁਸੀਂ ਗੱਲ ਸੁਣੋ, ਉਹਨਾਂ ਨੂੰ ਨਾ ਭਰਾ ਮੰਨਦੀ ਆ ਤੇ ਮੇਰਾ ਜਿਹੜਾ ਨਿੱਕਾ ਭਰਾ ਨਾ ਉਹਨੂੰ ਮਾਵਾਂ ਦੇ ਬਰਾਬਰ ਸਮਝਦਾ। ਜ਼ਰੂਰੀ ਨਹੀਂ ਆ।
ਉਹ ਪਰੇ ਉਹ ਮਾਂ ਮੰਨਦੀ ਹੈ ਤੇ ਮਾਂ ਸਮਝਦੀ ਹੈ ਜਾਂ ਫਲਾਣ ਹੈ, ਮੈਨੂੰ ਨਾ ਸਮਝਾ। ਜੋ ਅਸੀਂ ਵੇਖਦੇ ਆ ਨਾ, ਅਸੀਂ ਲੋਕ ਉਹੀ ਬੋਲਦੇ ਆ। ਐਡਾ ਹੀ ਰਿਸ਼ਤਾ ਉਹਨਾਂ ਦਾ ਪਵਿੱਤਰ ਹੈਗਾ ਨਾ, ਜਿਹੜਾ ਦੱਸਣ ਨਹੀਂ ਸਰਟੀਫਿਕੇਟ ਬਣਾ ਬਣਾ ਕੇ। ਅਸੀਂ ਅੰਨੇ ਕੁਝ ਵੇਖਦੇ ਆ, ਆਪਾਂ ਆਪਣੀ ਅੱਖਾਂ ਨਾਲ ਹੀ ਵੇਖਦੇ, ਸਾਰੀ ਦੁਨੀਆ ਵੇਂਦੀ ਹੈ। ਤੁਸੀਂ ਤਾਂ ਸ਼ਰਮ ਲਾਈ ਹੋਈ ਹੈ। ਮੈਂ ਤੇ ਕਹਿ ਕੇ ਨਾ ਕਿ ਕਾਉਂਸਲਰ ਨੂੰ ਤੁਹਾਨੂੰ ਮਹੱਲੇ 'ਚ ਹੀ ਕਢਾਉਣਾ ਹੈ।
ਅੰਜੂ ਬਕਵਾਸ ਬੰਦ ਕਰ ਲੈ, ਮੈਂ ਚਪੇੜ ਮਾਰ ਕੇ ਮੂੰਹ ਦੂਜੇ ਪਾਸੇ ਲਾ ਦੂੰਗੀ ਤੇਰਾ। ਤੂੰ ਸ਼ਰਮ ਨਹੀਂ ਆਉਂਦੀ ਤੈਨੂੰ? ਬੇਗਾ ਬੋਲੀ ਜਾਣੀ ਤੂੰ ਫਾਲਤੂ।
ਮੇਰੀ ਗੱਲ ਸੁਣੋ ਜੀ।
ਨਹੀਂ, ਤੂੰ ਹੁੰਦੀ ਕੌਣ ਆ? ਤੂੰ ਮੈਨੂੰ ਦੱਸੀ, ਕੀ ਕੀ ਪ੍ਰੂਫ ਤੇਰਾ ਸਾਡਾ ਤੇਰੇ ਭਰਜਾਈ ਦਾ ਰਿਸ਼ਤਾ ਕੀ ਆ? ਤੂੰ ਦੱਸ ਸਕਦੀ ਸਾਨੂੰ?
ਅੱਛਾ। ਤੇ ਕਿਹੜਾ ਪ੍ਰੂਫ ਹੈਗਾ ਹੈ ਕਿ ਤੁਹਾਡਾ ਰਿਸ਼ਤਾ ਪਵਿੱਤਰ ਹੈਗਾ ਵੈ?
ਸ਼ਰਮ ਨੂੰ ਹੱਥ ਮਾਰ ਲਿਆ ਕਰ, ਤੁਹਾਡੇ ਘਰ 'ਚ ਚੱਲਦਾ ਹੋਣਾ ਇਹ ਕੁਛ, ਸਾਡੇ ਘਰ 'ਚ ਨਹੀਂ ਚੱਲਦਾ, ਠੀਕ ਹੈ? ਉਹ ਮੇਰੇ ਭਰਾਵਾਂ ਵਰਗਾ ਆ, ਮੈਂ ਉਹਨੂੰ ਰੱਖੜੀ
ਅੱਛਾ।
ਮੇਰੀ ਸੁਣੋ ਗੱਲ, ਆਪਣੇ ਦਿਮਾਗ 'ਚ ਜਿਹੜੀ ਗੰਦਗੀ ਪਾਈ ਹੋਈ ਹੈ।
ਬੰਨ੍ਹਦੀ ਆ, ਸ਼ਰਮ ਕਰ ਮਾੜੀ ਮੋਟੀ। ਤੈਨੂੰ ਕੀ ਪ੍ਰੂਫ ਆ ਸਾਡੇ ਦੇਰ ਭਰਜਾਈ ਦਾ ਗਲਤ ਰਿਸ਼ਤਾ ਸੀ ਜਰਾ?
ਪ੍ਰੂਫ ਲੈਣ ਲਈ ਕੋਈ ਗੱਲ ਹੈਗੀ ਹੈ? ਸਾਰਾ ਮਹੱਲਾ ਵੇਖਦਾ ਵੇ ਤੁਹਾਨੂੰ, ਨਿੱਤ ਮੈਚਿੰਗਾਂ ਕਰਦੇ ਹੋ, ਨਿੱਤ ਆਂਦੇ ਜਾਂਦੇ ਹੋ।
ਇਹ ਤਾਂ
ਬੰਦਾ ਤਾਂ ਤੇਰਾ ਸਵੇਰੇ ਤੁਰ ਪੈਂਦਾ ਵੈ, ਸਾਰੇ ਦਿਨ ਦੀ ਅਯਾਸ਼ੀ ਤੂੰ ਤੂੰ ਇਹਦੇ ਨਾਲ ਕਰਦੀ ਹੀ ਹੈ।
ਮੈਂ ਤੇਰਾ ਚਪੇੜ ਮਾਰ ਕੇ ਮੂੰਹ ਲਾ ਦੇਣਾ, ਦੂਜੇ ਪਾਸੇ ਬਕਵਾਸ ਕਰਨਾ ਹਟਦੀ ਨੀ ਤੂੰ। ਤੈਨੂੰ ਸ਼ਰਮ, ਤੁਹਾਡੇ ਘਰਾਂ 'ਚ ਚੱਲਦਾ, ਸਾਡੇ ਘਰਾਂ 'ਚ ਨਹੀਂ ਚੱਲਦਾ ਏਦਾਂ, ਠੀਕ ਹੈ? ਇਹ ਮੇਰਾ ਭਰਾ ਆ, ਮੈਂ ਰੱਖੜੀ ਬੰਨ੍ਹਦੀ ਆ, ਠੀਕ ਹੈ? ਜਦੋਂ ਦੀ ਮੈਂ ਵਿਆਹ ਕੇ ਆਈ, ਨਿੱਕਾ ਜਿਹਾ ਸੀ ਜਦ ਮੈਂ ਪਾਲਿਆ ਸੀਗਾ। ਜਿਹੜਾ ਬਕਵਾਸ ਕਰਨ ਲੱਗੀ ਆ ਤੂੰ, ਮਤਲਬ ਇਹਦਾ ਕੀ ਮਤਲਬ ਆ ਕਿ ਜਦੋਂ ਭਰਜਾਈ ਵਿਆਹ ਕੇ ਆ ਜਾਏ ਤੇ ਨੂੰ ਘਰੋਂ ਕੱਢ ਦਿਆ ਕਰੀਏ? ਜਿਹੜਾ ਛੋਟਾ ਹੁੰਦਾ ਨਾ ਘਰ ਵਿੱਚ, ਉਹਨੂੰ ਘਰੋਂ ਬਾਹਰ ਕੱਢ। ਤੇਰਾ ਦੇਰ ਹੋਊਗਾ ਨਾ ਕੱਲ ਨੂੰ, ਤੂੰ ਘਰੋਂ ਬਾਹਰ ਕੱਢ ਦੀ ਜਾਂ ਕੱਢਿਆ ਹੋਣਾ ਵਾ ਤੂੰ, ਤੇਰੀਆਂ ਕਰਤੂਤਾਂ ਦੱਸਦੀਆਂ ਮੈਨੂੰ ਜੋ ਤੂੰ ਕਰਦੀ ਆ।
ਵੈਸੇ ਨਾ ਦੀਦੀ, ਇੱਕ ਗੱਲ ਕਵਾਂ, ਜਿਹੜੀ ਗੱਲ ਤੁਸੀਂ ਅੱਜ ਇਹਨਾਂ ਬਾਰੇ ਬੋਲਣ ਦੇ ਨਾ, ਸ਼ਾਇਦ ਤੁਹਾਨੂੰ ਚੇਤਾ ਹੋਵੇ, ਪਰਸੋਂ ਤੁਹਾਡੀ ਜਿਹੜੀ ਦਰਾਣੀ ਆ ਨਾ, ਉਹ ਵੀ ਤੁਹਾਡੇ ਘਰ ਵਾਲਿਆਂ ਨਾਲ ਨਾ ਬਹਿ ਕੇ ਜਾਂਦੀ ਸੀ। ਤੇ ਹੁਣ ਜੇ ਮੈਂ ਵੀ ਇਹੋ ਜਿਹੀ ਹੋਵਾਂ ਤੇ ਜਾਂ ਮੇਰੀ ਭਾਬੀ ਇਹੋ ਜਿਹੀ ਹੋਵੇ, ਤੇ ਤੁਹਾਡੇ ਘਰੇ ਵੀ ਜਾ ਕੇ ਨਾ ਇਹੋ ਚੀਜ਼ ਹੀ ਕਵੇ ਕਿ ਕੀ ਗੱਲ ਆ।
ਕਿਉਂ ਹੁਣ ਲੱਗਾ ਨਾ ਪਤਾ ਕਿ ਰਿਸ਼ਤੇ ਦੀ ਬਦਨਾਮੀ ਤੇ ਭੰਡੀ ਕਿੱਦਾਂ ਕਰੀਦੀ ਆ?
ਇਹ ਤੇ ਚੱਲ ਫੇਰ ਤੇ ਕੀ ਕਹਿੰਦੇ ਹੁੰਦੇ ਆ, ਭਰਾ ਭਰਾ ਦਾ ਮੰਨਿਆ ਜਾਂਦਾ ਵਾ ਕਿ ਉਹਨੂੰ ਛੋਟਾ ਮੰਨਦੀ, ਤੇ ਤੁਹਾਡੀ ਇੱਕ ਦਰਾਣੀ ਹੋ ਕੇ ਤੁਹਾਡੇ ਬੰਦੇ ਦਾ ਤੁਰੀ ਫਿਰਦੀ, ਇਹ ਨੀ ਤੁਸੀਂ ਧਿਆਨ ਦਿੰਦੇ।
ਚੁੱਪ ਕੀਤੀ ਰਹਿ, ਨੂੰਹਾਂ ਦੀ ਤਰ੍ਹਾਂ ਵਿਆਹ ਕੇ ਲਿਆਂਦੀ ਐ, ਤੈਨੂੰ ਸ਼ਰਮ ਨਹੀਂ ਆਉਂਦੀ?
ਸਾਡਾ ਨਾ ਸਾਡਾ ਇੱਕ ਨਾ ਸਾਂਝਾ ਪਰਿਵਾਰ ਨਾ, ਸਾਂਝੇ ਪਰਿਵਾਰ ਏਦਾਂ ਨਹੀਂ ਚੱਲਦੇ ਹੁੰਦੇ, ਠੀਕ ਆ?
ਵਾਹ।
ਜੋ ਛੋਟਾ ਦੇਰ ਹੁੰਦਾ ਨਾ, ਉਹ ਭਰਾ ਹੀ ਹੁੰਦਾ ਆ। ਇਹ ਜ਼ਰੂਰੀ ਨਹੀਂ ਆ ਕਿ ਇਹ ਰਿਸ਼ਤੇ ਨੂੰ ਗਲਤ ਨਜ਼ਰ ਨਾਲ ਦੇਖਣਾ ਹੁੰਦਾ ਆ। ਅਸੀਂ ਮਤਲਬ ਸਾਡੇ ਘਰ ਵਿੱਚ ਏਦਾਂ ਦਾ ਕੁਛ ਨਹੀਂ ਹੈਗਾ। ਤੂੰ ਨਹੀਂ ਕੌਣ ਏਦਾਂ ਦੇ ਬਕਵਾਸ ਕਰਨ ਵਾਲੀ? ਗੰਦੀ ਸੋਚ ਦੀ ਮਾਲਕ ਆ ਤੂੰ। ਏਦਾਂ ਦੀ ਸੋਚ ਤੇਰੀ ਖੁਦ ਦੀ ਆ ਨਾ, ਤੂੰ ਸਭ ਤੇ ਥੋਪਦੀ ਆ।
ਚੰਗਾ ਚੰਗਾ, ਮੈਂ ਨਾ ਤੁਹਾਡੇ ਲੈਕਚਰ ਲੈਣ ਦੀ ਆਈ। ਆਪਣਾ ਘਰ ਸਾਫ ਸੁਥਰਾ ਆਪਣੇ ਕੋਲ ਸਾਂਭ ਕੇ ਰੱਖੋ। ਮੇਰੇ ਘਰ ਉਂਗਲ ਚੁੱਕਣ ਦੀ ਕੋਈ ਲੋੜ ਨਹੀਂ ਹੈਗੀ।
ਫਿਰ ਆਪਣੀ ਸੋਚ ਆਪਣੇ ਤੱਕ ਰੱਖ। ਆਹ
ਅੱਛਾ, ਮੇਰੀ ਸੁਣੋ ਗੱਲ, ਉਹ ਮਾੜੀ ਜੀ ਗੱਲ ਕਹੀ ਹੈ, ਤਕਲੀਫ ਹੋਈ ਹੈ ਨਾ, ਤੇ ਇੱਧਰ ਕਿੰਨੀਆਂ ਗੱਲਾਂ ਕੀਤੀਆਂ ਵਾ, ਕੀ ਪਤਾ ਕਦੋਂ ਦਾ ਦਿਮਾਗ ਵਿੱਚ ਸਾਡੀ ਭੈਣ ਦੇ ਗੰਦ ਭਰਨ ਦੇ ਹੋ।
ਨਾ ਨਾ ਕੱਲੀ ਨਹੀਂ ਬੋਲਦੀ, ਪੂਰਾ ਮਹੱਲਾ ਮੂੰਹ ਜੋੜ ਜੋੜ ਕੇ ਬੋਲਦਾ ਹੈ। ਜਾ ਕੇ ਨਾ ਪੂਰੇ ਮਹੱਲੇ ਦਾ ਮੂੰਹ ਬੰਦ ਕਰੋ।
ਤੇ ਮਹੱਲਾ ਦੇ ਤੁਹਾਡੇ ਟੱਬਰ ਉਹਲੇ ਬੜਾ ਬੋਲਦਾ ਵਾ, ਤੇ ਆਪਾਂ ਤੁਸੀਂ ਵੀ ਜਾ ਕੇ ਲਾਓ ਨਾ ਫਿਰ।
ਹਾਂ ਹਾਂ, ਚੰਗਾ, ਲਾ ਲਾਂਗੇ।
ਜਦੋਂ ਜਦੋਂ ਅਸੀਂ ਠੀਕ ਹੈ ਨਾ, ਸਾਨੂੰ ਮਹੱਲੇ ਦੀ ਕੋਈ ਪਰਵਾਹ ਨਹੀਂ, ਠੀਕ ਹੈ? ਦੁਨੀਆ ਨਹੀਂ ਸਾਦੀ ਜਾਂਦੀ ਹੁੰਦੀ। ਸਿਆਣੇ ਕਹਿੰਦੇ ਦਾਤਰੀ ਨੂੰ ਇੱਕ ਪਾਸੇ ਦੰਦੇ ਹੁੰਦੇ ਆ, ਦੋਨਾਂ ਨੂੰ ਦੁਨੀਆ ਨੂੰ ਦੋਨੇ ਪਾਸੇ ਆ। ਸਾਨੂੰ ਕਿਸੇ ਦੀ ਕੋਈ ਪਰਵਾਹ ਨਹੀਂ ਹੈ। ਜੋ ਕੋਈ ਬਕਵਾਸ ਕਰਦਾ ਕਰ ਲੈ, ਸਾਡਾ ਪਰਿਵਾਰ ਇਕੱਠਾ ਆ, ਉਹ ਇਕੱਠਾ ਹੀ ਰਹਿਣਾ ਹੈ, ਠੀਕ ਹੈ? ਤੂੰ ਤੁਰੀ ਜਾ, ਉਹ ਰਾਹ ਤੇ ਜਾਂਦਾ।